ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਰਾਗ ਸੁਹੀ ਮਹਲਾ 5 ਕਰਿ ਸ਼ੇਵਾ ਇੱਕ ਓੰਕਾਰ ਸਤਗੁਰ ਪ੍ਰਸਾਦ ਅ ਸਤਗੁਰ ਪਾਸ ਬਿਨ ਧੀਆਂ ਮਿਲੈ ਨਾਮ ਅਧਰਾ ਟੁੱਟਾ ਸਚਾ ਪਾਤਸ਼ਾਹ ਤਾਪ ਗਿਆ ਸੰਸਾਰਾ ਪਗਤਾ ਕੀ ਟੇਕ ਤੂੰ ਸੰਤਾ ਕੀ ਓਟ ਤੂੰ ਸਚਾ ਸਿਰਜਨਹਾਰਾ ਰਹਾ ਸੱਚ ਤੇਰੀ ਸਮਗਰੀ ਸੱਚ ਤੇਰਾ ਦਰਬਾਰ ਸੱਚ ਤੇਰੇ ਖਜ਼ਨੀਆਂ ਸੱਚ ਤੇਰਾ पसारा ਤੇਰਾ ਰੂਪ ਅਗਮ ਹੈ ਅਨੂਪ ਤੇਰਾ ਦਿਸਾਰਾ ਕੌ ਕੁਰਬਾਨੀ ਤੇਰੇ ਸੇਵਕਾ ਜਿਨ ਹਰ ਨਾਮ ਪਿਆਰਾ ਸਬੇ ਇੱਛਾ ਪੂਰੀਆਂ ਜਾ ਪਾਇਆ ਅਗਮ ਅਪਾਰਾ ਗੁਰੂ ਨਾਨਕ ਮਿਲਿਆ ਪਾਰ ਭਮਾ ਤੇਰਿਆਂ ਚਰਨਾ ਕਉ ਬਲ ਹਰਾ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ raag suhi mahala panjwa kar shewa ik onkar sat gur prasad sat gur paas bin tian milae naam adhara tutha sacha paat sah taap gaya sansara ਪਗਤਾ ਕੀ ਟੇਕ ਤੂੰ ਸੰਤਾ ਕੀ ਓਟ ਤੂੰ ਸੱਚਾ ਸਿਰਜਨਹਾਰਾ ਰਹਾ ਸੱਚ ਤੇਰੀ ਸਮਗਰੀ ਸੱਚ ਤੇਰਾ ਦਰਬਾਰਾ ਸੱਚ ਤੇਰੇ ਖਜ਼ਨੀਆਂ ਸੱਚ ਤੇਰਾ पसारा ਤੇਰਾ ਰੂਪ ਅਗਮ ਹੈ ਅਨੂਪ ਤੇਰਾ ਦਿਸਾਰਾ ਕੌ ਕੁਰਬਾਨੀ ਤੇਰੇ ਸੇਵਕਾ ਦਿਨ ਹਰ ਨਾਮ ਪਿਆਰਾ ਸਬੇ ਇੱਛਾ ਪੂਰੀਆਂ ਜਾ ਪਾਇਆ ਅਗਮ ਅਪਾਰਾ ਗੁਰੂ ਨਾਨਕਾ ਮਿਲਿਆ ਪਾਰ ਭਮ ਤੇਰਿਆ ਚਰਨਾ ਕਉ ਬਲ ਹਰਾ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ raag suhi mahalla panjwa kar shewa iko ankar sat gur prasad sat gur paas bin tiah milae naam adhara tutha sacha paat sah taap gaya sansara ਪਗਤਾ ਕੀ ਟੇਕ ਤੂੰ ਸੰਤਾ ਕੀ ਓਟ ਤੂੰ ਸਚਾ ਸਰਦਨਹਾਰਾ ਰਹਾ ਸੱਚ ਤੇਰੀ ਸਮਗਰੀ ਸੱਚ ਤੇਰਾ ਦਰਬਾਰ ਸੱਚ ਤੇਰੇ ਖਜ਼ਨੀਆਂ ਸੱਚ ਤੇਰਾ पसारा ਤੇਰਾ ਰੂਪ ਅਗਮ ਹੈ ਅਨੂਪ ਤੇਰਾ ਦਿਸਾਰਾ ਕੌ ਕੁਰਬਾਨੀ ਤੇਰੇ ਸੇਵਕਾ ਜਿਨ ਹਰ ਨਾਮ ਪਿਆਰਾ ਸਬੇ ਇੱਛਾ ਪੂਰੀਆਂ ਜਾ ਪਾਇਆ ਅਗਮ ਅਪਾਰਾ ਗੁਰੂ ਨਾਨਕਾ ਮਿਲਿਆ ਪਾਰ ਭਮ ਤੇਰੇ ਆ ਚਰਨਾ ਕੋ ਬਲੇ ਹਰਾ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਰਾਗ ਸੁਹੀ ਮਹਲਾ ਪੰਜਵਾ ਕਰ ਸ਼ਿਵ ਇਕ ਓੰਕਾਰ ਸਤ ਗੁਰ ਪ੍ਰਸਾਦ ਸਤ ਗੁਰ ਪਾਸ ਬਿਨਤੀਆ ਮਿਲੈ ਨਾਮ ਅਧਾਰਾ ਤੁਠਾ ਸਚਾ ਪਤਸ਼ਾ ਤਾਪ ਗਿਆ ਸੰਸਾਰਾ ਪਗਤਾ ਕੀ ਟੇਕ ਤੂੰ ਸੰਤਾ ਕੀ ਓਟ ਤੂੰ ਸੱਚਾ ਸਿਰਜਨਹਾਰਾ ਰਹਾ ਸੱਚ ਤੇਰੀ ਸਮਗਰੀ ਸੱਚ ਤੇਰਾ ਦਰਬਾਰ ਸੱਚ ਤੇਰੇ ਖਜ਼ਨੀਆਂ ਸੱਚ ਤੇਰਾ पसारा ਤੇਰਾ ਰੂਪ ਅਗਮ ਹੈ ਅਨੂਪ ਤੇਰਾ ਦਿਸਾਰਾ ਕੌ ਕੁਰਬਾਨੀ ਤੇਰੇ ਸੇਵਕਾ ਜਿਨ ਹਰ ਨਾਮ ਪਿਆਰਾ ਸਬੇ ਇੱਛਾ ਪੂਰੀਆਂ ਜਾ ਪਾਇਆ ਅਗਮ ਅਪਾਰਾ ਗੁਰੂ ਨਾਨਕਾ ਮਿਲਿਆ ਪਾਰ ਭਮ ਤੇਰਿਆ ਚਰਨਾ ਕਉ ਬਲ ਹਰਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ